ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ। ਇਹਦੇ ਲਈ ਆਪਾਂ ਚਾਰ ਆਲੂ ਬੋਇਲ ਕਰਕੇ ਲੈ ਲਏ ਆ, ਦੋ ਪਿਆਜ਼ ਕੱਟ ਕੇ ਪਾ ਲਏ, ਹਰੀਆਂ ਮਿਰਚਾਂ ਧਨੀਆ ਪਾ ਲਿਆ, ਕਾਲੀ ਮਿਰਚ ਪਾਈ ਆਪਾਂ, ਚਿੱਟਾ ਨਮਕ, ਚਿੱਲੀ ਫਲੈਕਸ ਪਾਏ ਆ, ਲਾਲ ਮਿਰਚ, ਜੀਰਾ, ਚਿੱਟਾ ਨਮਕ ਪਾਇਆ, ਥੋੜਾ ਕਾਲਾ ਨਮਕ ਪਾਇਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਲੂ ਜਿਹੜੇ ਆਪਣੇ ਬਹੁਤ ਜ਼ਿਆਦਾ ਵਧੀਆ, ਇਹ ਮਿੱਟੀ ਵਾਲੇ ਆਲੂ ਹੈ। ਇਹਨਾਂ ਪਰੌਂਠੇ ਜਿਹੜੇ ਬਹੁਤ ਜ਼ਿਆਦਾ ਵਧੀਆ ਬਣਦੇ ਆ, ਜਿਹਨੂੰ ਪਹਾੜੀ ਆਲੂ ਕਹਿ ਦਿੰਦੇ ਆ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਪਰੌਂਠੇ ਬਣਾਉਣੇ। ਆਟਾ ਆਪਾਂ ਲੈ ਲਿਆ, ਹੁਣ ਆਪਾਂ ਇੱਕ ਪੇੜਾ ਲੈ ਲੈਂਦੇ ਹਾਂ। ਤਰੀਕੇ ਨਾਲ ਆਪਾਂ ਇਹਨੂੰ ਚੁੰਡ ਲਾਂਗੇ ਆਟਾ ਲਾ ਕੇ। ਇਹਨੂੰ ਆਪਾਂ ਰੋਟੀ ਦੀ ਤਰ੍ਹਾਂ ਵੇਲ ਲਾਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਵੇਲ ਲੈਣਾ। ਹੁਣ ਇਹਦੇ ਵਿੱਚ ਆਪਾਂ ਆਲੂ ਭਰ ਦਾਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰ ਲਾਂਗੇ। ਇਹਨੂੰ ਆਪਾਂ ਆਟਾ ਲਗਾ ਕੇ ਸੁੱਕਾ ਚੁੰਡ ਲਾਂਗੇ। ਹੁਣ ਆਪਾਂ ਇਹਨੂੰ ਪੋਲੇ ਪੋਲੇ ਹੱਥਾਂ ਨਾਲ ਵੇਲ ਲੈਂਦੇ ਆ। ਇਸ ਤਰੀਕੇ ਨਾਲ ਜਿਹੜੇ ਪਰੌਂਠੇ ਬਹੁਤ ਜ਼ਿਆਦਾ ਵਧੀਆ ਬਣਦੇ ਆ, ਕਿਉਂਕਿ ਆਲੂ ਆ ਜਿਹੜੇ ਆਪਣੇ ਸਾਰੀ ਰੋਟੀ 'ਚ ਪੈ ਜਾਂਦੇ ਆ। ਇਸ ਤਰੀਕੇ ਨਾਲ ਸਿੰਗਲ ਪੇੜਾ ਕਰਕੇ ਬਣਾਓ ਤਾਂ ਬਹੁਤ ਵਧੀਆ ਪਰੌਂਠੇ ਬਣਦੇ ਆ। ਤਵਾ ਆਪਣਾ ਗਰਮ ਹੋ ਗਿਆ, ਆਪਾਂ ਪਾ ਦਿੱਤਾ ਤਵੇ ਤੇ ਪਰੌਂਠਾ। ਉਦੋਂ ਤੱਕ ਲਈ ਆਪਾਂ ਦੂਜਾ ਪਰੌਂਠਾ ਜਿਹੜਾ ਤਿਆਰ ਕਰ ਲੈਂਦੇ ਆ। ਜਿਹੜਾ ਦੂਸਰਾ ਪਰੌਂਠਾ, ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਚੁੰਡ ਲਾਂਗੇ। ਚਾਰੇ ਪਾਸਿਓਂ ਆਪਾਂ ਇਹਨੂੰ ਰੋਟੀ ਨੂੰ ਚੁੰਡ ਲਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਵੀ ਜਿਹੜਾ ਆਪਣਾ ਪਰੌਂਠਾ ਬਹੁਤ ਜ਼ਿਆਦਾ ਵਧੀਆ ਬਣਦਾ ਹੈ, ਬਿਲਕੁਲ ਵੀ ਆਲੂ ਬਾਹਰ ਨਹੀਂ ਨਿਕਲਦੇ ਹੈਗੇ। ਇਸ ਤਰੀਕੇ ਨਾਲ ਵੀ ਆਪਾਂ ਬਣਾ ਸਕਦੇ ਹਾਂ। ਪਰੌਂਠੇ ਜਿਹੜੇ ਆਪਾਂ ਸਾਰੇ ਬਣਾ ਲਏ ਸੀਗੇ। ਦੇਖੋ ਜੀ, ਆਪਣੇ ਪਰੌਂਠੇ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਆ, ਜੰਮੀ ਜੰਮੀ ਪਰੌਂਠੇ। ਚਲੋ ਜੀ, ਆਪਾਂ ਵੀ ਛਕਦੇ ਹਾਂ, ਤੁਸੀਂ ਵੀ ਛਕੋ ਸਾਡੇ ਨਾਲ। ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਮੇਰੇ ਪਰੌਂਠਿਆਂ ਦੀ ਰੈਸਪੀ ਕਿੱਦਾਂ ਦੀ ਲੱਗੀ। ਚਲੋ ਜੀ, ਫਿਰ ਆਪਾਂ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।